ਬਣਾਉਣ ਦੀ ਤਿਆਰੀ ਕਰਦੇ ਤੇ ਕਰਦੇ।
ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਠਾਕ ਹੋ ਸਾਰੇ? ਤੇ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਰਾਜ਼ੀ ਖੁਸ਼ੀ ਰਹੋ, ਹੱਸਦੇ ਵਸਦੇ ਰਹੋ ਆਪਣੇ ਘਰਾਂ 'ਚ, ਠੀਕ ਹੈ ਕਿ ਨਹੀਂ?
ਚੱਲ ਜਪਨੂਰ, ਨਾਈ ਨਾਈ ਕਰੋ, ਨਾਈ ਨਾਈ ਕਰੋ।
ਤੇ ਬਾਕੀ ਜਪਨੂਰ ਸੁਬਾਹ ਦਾ ਟਾਈਮ ਹੈ ਤੇ ਹੁਣ ਨਹਾਉਣ ਦੀ ਤਿਆਰੀ ਕਰਦਾ, ਕਹਿੰਦਾ ਆ ਕਹਿੰਦਾ ਮੈਂ ਨਹਾਉਣਾ ਹੈਗਾ, ਨਹਾਈ ਦੀ ਤਿਆਰੀ ਹੋ ਰਹੀ ਹੈ।
ਆ ਆ ਆ ਆ ਨਾਈ ਨਾਈ ਦੀ ਤਿਆਰੀ ਹੋ ਰਹੀ ਹੈ।
ਜਪਨੂਰ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਪੁੱਤ, ਸਤਿ ਸ਼੍ਰੀ ਅਕਾਲ ਕਰ ਦਿਓ, ਫਿਰ ਸਤਿ ਸ਼੍ਰੀ ਅਕਾਲ ਕਰੋ।
ਚਾਚੀ ਕਾ, ਚਾਚੀ ਕਾ, ਚਾਚੀ ਕਾ ਕਰ,
ਸਾਰੇ ਕਹਿੰਦੇ ਨਾ ਜੱਪੂ ਇੰਨਾ ਸਿਆਣਾ ਸਤਿ ਸ਼੍ਰੀ ਅਕਾਲ ਨਹੀਂ ਕਰਦਾ ਗਾ ਜਪਨੂਰ, ਆਪੇ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਕਰ ਦੋ।
ਚਾਚੀ ਗੱਲ ਕਰ ਦੋ ਫਿਰ, ਆਪੇ ਕਰ ਦੋ, ਆਪੇ ਕਰ ਦੋ। ਨਹੀਂ ਨਹੀਂ, ਚੱਲ ਮਾਲਿਸ਼ ਕਰੀਏ, ਮਾਲਿਸ਼ ਕਰੀਏ, ਮਾਲਿਸ਼।
ਗੁੱਛੇ 'ਚ ਗੁੱਛੇ 'ਚ ਬੰਦਾ ਮਾਲਸ਼ ਕਰੋ ਜਪਨੂਰ ਦੇ। ਤੇ ਜਪਨੂਰ ਦਾ
ਪਾਪਾ ਕਰਨਗੇ, ਨਵਾਵਾਂਗੀ ਮੈਂ।
ਭੈਣ ਕਹਿੰਦੇ ਨਾ ਸਵਿਮਿੰਗ ਪੂਲ, ਇੱਧਰ ਜਾਣੀ ਕਿ ਸਾਡੇ ਪਿੰਡਾਂ ਲਈ ਬੋਲੀ ਆ ਤੇ ਟਾਪੀ ਕਹਿੰਦੇ ਆ ਇਸ ਤਾਂ, ਠੀਕ ਹੈ।
ਟੱਪ ਟੱਪ ਟੱਪ।
ਤੇ ਵੀ
ਮੈਂ ਤਾਂ ਸਵਿਮਿੰਗ ਪੂਲ ਹੀ ਬੋਲਿਆ ਸੀ, ਸਵਿਮਿੰਗ ਪੂਲ ਮੰਗਾਇਆ ਮੈਂ ਤੇ।
ਹੈਂ ਹੁਣ ਤਾਂ ਕੱਚੀ ਹੁੰਦੀ ਕਹਿੰਦੀ ਆ।
ਉਹ ਝੂਠ, ਉਹ ਤਾਂ ਤੁਹਾਡੇ ਨਾਲ, ਹੁਣ ਮੈਨੂੰ ਤੁਹਾਡੇ ਵਰਗਾ ਬੋਲਣਾ ਪੈਂਦਾ ਕਈ ਵਾਰੀ।
ਅੱਛਾ
ਯੈਸ,
ਨਹੀਂ, ਜਿਹੜੀ ਨਾ ਇਹ ਠੇਠ ਪੰਜਾਬੀ ਬੋਲੀ ਹੈ, ਇਹਦੇ ਨਾਲ ਦੀ ਬੋਲੀ ਹੈ ਨੀ ਗੀ।
ਮੈਂ ਇਹਨਾਂ ਨੂੰ ਕਿਹਾ ਸੀ ਸਵਿਮਿੰਗ ਪੂਲ ਟੱਪ ਹੁੰਦਾ ਨਾ ਇਹਦਾ ਵੱਡਾ ਜਿਹਾ, ਐਵੇਂ ਸਿੱਧੀ ਸਿੱਧੀ ਪੰਜਾਬੀ ਚ ਸਮਝਾਇਆ।
ਨੂਰੇ ਹੁਣ ਸਟੈਂਡੀ ਫੜਾਓ ਮੈਨੂੰ, ਲੈ ਕਿਤੇ ਥਾਲੀ ਫੜਾਓ, ਕਿਤੇ ਸਟੈਂਡੀ ਫੜਾਓ।
ਜਦ ਹੁਣੇ ਆਪਾਂ ਨਾਸ਼ਤਾ ਕੀਤਾ ਤੇ ਮੈਂ ਅਜੇ ਲਿਆ ਕੇ ਰੱਖਿਆ ਸੀ ਤੇ ਜਪਨੂਰ ਸੁੱਤੀ ਸੀ, ਮੈਂ ਕਿਹਾ ਚੱਲ ਅਜੇ ਇਹਦੇ ਸੁੱਤੇ ਪਏ ਕਰ ਆਪਾਂ ਨਾਸ਼ਤਾ ਕਰ ਲੈਂਦੇ ਹਾਂ, ਭਾਜੀ ਤੇ ਚਾਹ ਪੀਣੀ, ਮੈਂ ਨਾਸ਼ਤਾ ਕੀਤਾ ਤੇ ਉਹਨੇ ਜੀ ਉੱਠ ਗਈ ਤੇ ਕੰਬਲ ਦਿੱਤਾ ਹੋਇਆ ਸੀ ਤੇ ਇੱਕੋ ਦਮ ਉੱਠ ਗਈ। ਇਹਨੂੰ ਪਤਾ ਲੱਗ ਗਿਆ ਕਿ ਮੰਮਾ ਕੁਝ ਖਾ ਰਹੇ ਆ ਤੇ ਫਟਾਫਟ ਲੱਤਾਂ ਮਾਰਨ ਲੱਗ ਗਈ ਕਿ ਕੰਬਲ ਉਤਾਰਾਂ ਮੈਂ ਆਪਣੇ, ਉਹ ਉਤਰਦਾ ਨਹੀਂ ਪਿਆ ਸੀ ਆਪੇ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਤਾਰ ਦੋ ਤੁਸੀਂ, ਤੇ ਫਟਾਫਟ ਪਲੇਟ ਨੂੰ ਪਈ, ਮੈਂ ਫਟਾਫਟ ਪਾਸੇ ਕੀਤੀ ਪਲੇਟ।
ਮੇਰੇ ਖਿਆਲ ਨਾਲ ਅੱਜ ਮੈਂ ਜਾਣਾਗਾ ਨਿਹਾਲ ਸਿੰਘ ਵਾਲੇ ਸ਼ਹਿਰ, ਜਪਨੂਰ ਦਾ ਗੱਦਾ ਲੈ ਕੇ ਆਉਣਾਗਾ, ਕਿਉਂਕਿ ਜਪਨੂਰ ਨਾ ਨੀਚੇ ਬਿਠਾਇਆ ਕਰਾਂਗੇ। ਇਹ ਕਈ ਵਾਰ ਨਾ ਬਿਠਾਉਂਦੇ ਆ ਇਹ ਵੀ ਪਿੱਛੇ ਨੂੰ ਉੱਲਰ ਜਾਂਦੀ ਆ ਤੇ ਮੁੜ ਕੇ ਸਿਰ ਵੱਜਦਾ ਇਹਦਾ ਫਰਸ਼ ਤੇ, ਇਸ ਕਰਕੇ ਇੱਕ ਦਿਨ ਬੈੱਡ ਤੋਂ ਡਿੱਗ ਪਈ ਸੀ, ਤੁਹਾਨੂੰ ਅੱਗੇ ਵੀ ਦੱਸਿਆ ਸੀਗਾ।
ਥੱਲੇ ਤਾਂ ਹੀ ਘੱਟ ਬਿਠਾਉਂਦੇ,
ਤੇ ਇਹਦਾ ਰਮਨ ਜਪਨੂਰ ਦਾ ਯਾਨੀ ਕਿ ਅੱਜ ਬਾਹਰਲਾ ਵੀਜ਼ਾ ਕੈਂਸਲ ਹੈ, ਕਿਉਂਕਿ ਬਾਹਰਲਾ ਵੀਜ਼ਾ ਐਉਂ ਕੈਂਸਲ ਹੈ।
ਇੱਕ ਦਿਨ ਨਹੀਂ
ਅੱਗੇ ਮੈਂ ਗੇੜਾ ਗੂੜਾ ਕਢਾ ਲਿਆ ਉਹਨਾਂ, ਦੁੱਧ ਲੈਣ ਜਾਂਦੇ ਹਾਂ ਅਸੀਂ, ਪਿਓ ਧੀ ਦੋਨੇ ਜਾਂਦੇ ਹਾਂ, ਦੁੱਧ ਲੈ ਕੇ ਆਉਂਦੇ ਹਾਂ। ਮੇਰੀ ਗੋਦੀ 'ਚ ਬਹਿ ਜਾਂਦੀ ਵੀਲ ਚੇਅਰ 'ਤੇ, ਫਿਰ ਮੇਰੇ ਨਾਲ ਦੁੱਧ ਲੈ ਕੇ ਆਉਂਦੀ ਆ ਇਹ, ਠੀਕ ਹੈ।
ਦੇਖ
ਫਿਰ ਮੈਨੂੰ ਕਹੂਗੀ ਡੋਲਣਾ ਡੋਲੂ ਮੈਨੂੰ ਫੜਾਓ।
ਜਪਨੂਰ ਜੀ ਉਹ ਜਿਵੇਂ ਸ਼ੀਸ਼ੇ 'ਚ ਨਹੀਂ ਵੇਖਦੇ ਉਵੇਂ ਵੇਖ
ਤੇ ਅੱਜ ਜਪਨੂਰ ਦਾ ਯਾਨੀ ਕਿ ਬਾਹਰਲਾ ਵੀਜ਼ਾ ਮੇਰੇ ਵੱਲੋਂ ਕੈਂਸਲ ਹੈ, ਮੈਂ ਚੱਲਿਆ ਸ਼ਹਿਰ, ਮੈਂ ਲੇਟ ਆਊਂਗਾ, ਠੀਕ ਹੈ ਕਿ ਨਹੀਂ?
ਗੇੜਾ।
ਤੇ ਹਾਂ ਮੈਂ ਹਜੇ ਨਹਾਉਣਾ ਨੂਣਾ ਗਾ, ਜਪਨੂਰ ਨੇ ਵੀ ਨਹਾਉਣਾ ਮੇਰੇ ਪੁੱਤ ਨੇ, ਉਹ ਕਹਿੰਦੇ ਹੁੰਦੇ ਬੱਠਲ 'ਚ
ਤੇ ਸ਼ਾਮ ਨੂੰ ਜਾਇਓ ਨਾ, ਸ਼ਾਮੀ ਸ਼ਾਮੀ। ਹਾਂ, ਬੱਠਲ ਮੈਂ ਨਹੀਂ ਨਹਾਉਣਾ।
ਹਨਾ, ਜਪਨੂਰ ਦਾ ਬੱਠਲ ਆਇਆ।
ਜਦੋਂ ਵੱਡੀ ਹੋ ਗਈ ਨਾ, ਇਹਨੂੰ ਵੱਡਾ ਟੱਬ ਹੋਰ ਲਿਆ ਕੇ ਦੇਣਾ ਪਏਗਾ। ਬੱਚੇ ਅਜੇ ਤੇ ਛੋਟੀ ਬੜੀ। ਉਹ ਜਦੋਂ ਵੱਡੀ ਹੋਏਗੀ, ਬੱਚੇ ਜ਼ਿਆਦਾਤਰ ਆਪਣਾ 3-4 ਸਾਲ ਤੱਕ ਤਿੰਨ ਖੇਡ ਹੀ ਲੈਣਾ ਇਹਦੇ ਚ।
ਕਿੰਨਾ ਸੋਹਣਾ ਕਾਕਾ ਮੇਰਾ ਮੋੜਾ ਪੁੱਤ।
ਉਹ ਦੇਖ ਰਹੀ ਹੈ, ਦੋ ਦੋ ਕਿਉਂ ਨਜ਼ਰ ਆ ਰਹੇ ਹਾਂ ਜਪਨ।
ਜਪਨੂਰ ਸਤਿ ਸ਼੍ਰੀ ਅਕਾਲ ਕਰ ਦੋ ਫਿਰ, ਸਤਿ ਸ਼੍ਰੀ ਅਕਾਲ ਕਰ, ਫੇਰ ਲੈ ਲਈ।
ਅੱਛਾ, ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ।
ਬਾਏ ਬਾਏ ਕਰ ਦੋ ਫਿਰ।
ਐਵੇਂ ਨਹੀਂ, ਐਵੇਂ ਐਵੇਂ ਕਰਨਾ ਸੀ।
ਸ਼ਰਮ ਆਉਂਦੀ ਆ? ਨਹੀਂ, ਸ਼ਰਮ ਆਉਂਦੀ ਆ।
ਹਾਂ, ਉਹ ਕਰ ਰਹੀ ਹੈ।
ਬਾਏ ਬਾਏ ਕਰ ਦੋ। ਹਾਂ, ਬਾਏ bye bye bye.
ਬਾਏ ਬਾਏ, ਹਾਂ, bye bye ਬਾਏ ਬਾਏ।
ਸ਼ੁਕਰ ਹੈ ਜਪ ਨੂੰ। ਸਤਿ ਸ਼੍ਰੀ ਅਕਾਲ ਕਰ ਦੋ ਹੈਂਡ ਜੋੜ ਕੇ ਪੁੱਤ।
ਹੁਣ ਸਤਿ ਸ਼੍ਰੀ ਅਕਾਲ ਵੀ ਕਰ ਦੋ ਫਿਰ।
ਸਤਿ ਸ਼੍ਰੀ ਅਕਾਲ ਵੀ ਕਰ ਦੋ। ਸਤਿ ਸ਼੍ਰੀ ਅਕਾਲ ਕਰੋਗੇ ਕਿ ਨਹੀਂ? ਹਾਂ, ਸਤਿ ਸ਼੍ਰੀ ਅਕਾਲ ਵੀ ਕਰਦਾ ਮੇਰਾ ਪੁੱਤ।
ਐਵੇਂ ਸਟਾਈਲ ਨਾਲ ਕਰਦੀ ਥੋੜੀ ਜੀ। ਐਵੇਂ ਪੁੱਤ, ਐਵੇਂ।
ਹਾਂ, ਇਹ ਆਏ ਨਾ ਗੁਰਦੁਆਰੇ ਸਾਹਿਬ ਜਾ ਕੇ, ਫਿਰ ਮੈਂ ਇੱਕ ਦਿਨ ਗੁਰਦੁਆਰੇ ਨਾ ਸ਼ਾਮ ਨੂੰ ਲੈ ਗਿਆ ਤੇ ਨਿਸ਼ਾਨ ਸਾਹਿਬ ਕੋਲ ਜਾ ਕੇ ਕਹਿੰਦੀ ਬਾਬਾ।
ਉਹ ਦੇਖੋ, ਫੜਦੀ ਪਈ ਆ। ਬਾਬਾ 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 ਬਾਬਾ।
ਮੈਂ ਕਿਹਾ ਲੈ ਇਹਨੂੰ ਵੀ ਪਤਾ ਹਨਾ ਵੀ ਬਾਬੇ ਦੇ ਆ ਗਏ ਆਪਾਂ। ਨਹੀਂ, ਬੱਚਿਆਂ ਨੂੰ ਕੀ ਹੁੰਦਾ ਗਾ ਨਾ ਵੀ ਪਤਾ। ਕਹਿੰਦੀ ਬਾਬਾ। ਮੈਂ ਕਿਹਾ ਫਿਰ ਬਾਬੇ ਨੂੰ ਵਾਹਿਗੁਰੂ ਕਰੋ, ਫਿਰ ਹੱਥ ਜੋੜ ਕੇ ਤੇ ਬਾਬਾ ਬਾਬਾ।
ਚਲ ਮੈਂ ਟੱਪ ਲੈ ਕੇ ਜਾਨੀ ਆ, ਮੈਂ ਇਹਦੀ ਮਾਲਿਸ਼ ਕਰੋ ਪਹਿਲੇ।
ਚਲੋ ਵਾਹਿਗੁਰੂ ਤਾਂ ਨਹੀਂ ਕਹਿਣਾ ਹੁੰਦਾ ਛੋਟੇ ਹੁੰਦੇ, ਪਤਾ ਨਹੀਂ ਕੀ ਗੱਲ ਹੈ।
ਹੈਂ ਪੁੱਤ?
ਹੁਣ ਇਹ ਨਾ ਥੋੜਾ ਜਿਹਾ ਕਰਦੀ ਹੈ ਵੀ ਪਹਿਲਾਂ ਜੇ ਅਸੀਂ ਘਬਾਉਂਦੇ ਸੀਗੇ ਵਾਹਿਗੁਰੂ ਵਾਹਿਗੁਰੂ ਹਨਾ, ਕੋਈ ਗੱਲ ਨਹੀਂ, ਆਪਾਂ ਵਾਹਿਗੁਰੂ ਤਾਂ ਸਿਖਾਵਾਂਗੇ, ਸਿਮਰਨ ਤਾਂ ਸਿਖਾਵਾਂਗੇ ਇਹਨੂੰ।
ਨਹੀਂ ਬੋਲਦੀ ਐ ਹੁਣ ਨਾ ਜ਼ਿਆਦਾ ਹੀ, ਮੰਮਾ ਪਾਪਾ ਮੰਮਾ ਪਾਪਾ ਪਾਪਾ ਜ਼ਿਆਦਾ ਕਰਦੀ ਹੈ।
ਤੇ ਬੋਲਦੀ ਘੱਟ ਬੋਲਦੀ ਹੈ ਇਹ।
ਤੇ ਮੈਂ ਟੱਪ ਲੈ ਕੇ ਜਾਂਦੀ, ਤੁਸੀਂ ਮਾਲਿਸ਼ ਕਰ ਦਿਓ ਇਹਦੀ।
ਪਾਪਾ ਦੀ ਪਿਆਰੀ ਪਰੀ ਹੈ ਨਾ, ਤੇ ਜਾਣੀ ਕਿ ਪਾਪਾ ਨਾਲ
ਭਾਜੀ ਤੁਹਾਡੇ ਕਰਨਗੇ ਮਾਲਿਸ਼ ਤੇ ਮੈਂ ਨਵਾਵਾਂਗੀ।
ਨਵਾਉ ਆ ਫੇਰ ਸ਼ੁਕਰ ਹੈ।
ਕੱਲ ਜਦੋਂ ਮੈਂ ਨਵਾਇਆ ਸੀ, ਮੈਂ ਆਰਾਮ ਨਾਲ ਸੌਖੇ ਨਵਾ ਲਿਆ ਸੀ।
ਹਾਂ
ਮੈਨੂੰ ਆਇਆ ਸੀ ਕਿ ਦਿੱਕਤ ਆਊਗੀ ਮੈਨੂੰ, ਪਰ ਤੌਲੀਆ ਜਦੋਂ ਮੈਂ ਰੱਖਿਆ ਨਾ, ਉਹਦੀ ਦਿੱਕਤ ਆਈ ਮੈਨੂੰ।
ਹਾਂ ਹਾਂ ਹੂੰ
ਉਹ ਮੈਂ ਲੈ ਕੇ ਨਹੀਂ ਗਈ ਬਾਥਰੂਮ 'ਚ ਤੇ ਉਹਨੂੰ ਲਪੇਟ, ਹਾਂ, ਪਹਿਲਾਂ ਹੀ ਰੱਖ ਲਾਂਗੀ ਮਸ਼ੀਨ ਤੇ।
ਹੂੰ ਪਹਿਲਾਂ ਲੈ ਜੀ ਨਾ। ਮਾਲਸ਼ ਮੈਂ ਕਰ ਦਿੰਦਾ 2.5 ਕਿਲੋ ਕੇ ਹਾਥੋਂ ਕੇ ਸਾਥ।
ਮਾਲਿਸ਼ ਕਰ ਹਾਥੋਂ ਕੇ ਸਾਥ, ਹਾਥ ਕੇ ਸਾਥ।
ਇਹ ਹੈ ਨਾ, ਮੇਰੇ ਹੱਥ ਵੱਡੇ ਕਰਕੇ ਇੱਕ ਭੈਣ ਨੇ ਕਮੈਂਟ ਕੀਤਾ, ਮੈਂ ਮਾਲਸ਼ ਕਰੀ ਜਾਂਦਾ,
ਮੋਟੇ ਇੱਕ ਚੀਜ਼ ਕਰੀਏ ਆਪਾਂ। ਆਏ ਹਾਏ, ਪੁੱਠਾ ਨਾ, ਐਵੇਂ ਨਹੀਂ ਹੁੰਦਾ।
ਮੈਂ ਮਾਲਸ਼ ਕਰ ਰਿਹਾ ਸੀਗਾ, ਮੈਂ ਮਾਲਸ਼
ਮਧੂ ਆਊਗੀ ਨਾ, ਮਧੂ ਤੋਂ ਕਰਾਵਾਂਗੇ।
ਲਓ,
ਤੇ ਜਪਨੂਰ ਦਾ ਕਿੱਥੇ ਆਊਗਾ?
ਤੇ ਮੈਂ ਮਾਲਸ਼ ਕਰ ਰਿਹਾ ਸੀਗਾ ਤੇ ਸ਼ਾਰਟ ਬਣਾਇਆ ਸੀਗਾ। ਭੈਣ ਕਹਿੰਦੇ ਐਂ ਥੋੜੇ ਮਾਲਸ਼ ਹੁੰਦੀ ਆ, 2.5 ਕਿਲੋ ਦਾ ਹੱਥ ਵੀ।
ਜਪਨੂਰ
ਮੈਂ ਨਾ, ਮੈਨੂੰ ਵੀ ਪਤਾ ਬੱਚਾ ਹੈਗਾ, ਮੈਂ ਆਪਦੇ ਤਰੀਕੇ ਨਾਲ ਮਾਲਸ਼ ਕਰ ਰਿਹਾ ਸੀਗਾ, ਨਾਰਮਲ ਹੱਥਾਂ ਨਾਲ, ਨਾਰਮਲ ਪੋਲਾ ਹੱਥ।
ਹੌਲੀ ਹੌਲੀ, ਹੱਥ ਵੱਡਾ ਲੱਗ ਰਿਹਾ ਥੋੜਾ।
ਉਹ ਹੱਥ ਵੱਡਾ ਕਰਕੇ ਲੱਗਦਾ ਗਾ ਵੀ ਬਹੁਤ ਸਖਤ ਹੱਥ ਚੱਲ ਰਿਹਾ ਹੈਗਾ ਸਿਰ ਤੇ, ਹਨਾ। ਮੈਂ ਬਿਲਕੁਲ ਨਾਰਮਲ ਹੱਥ, ਮੈਨੂੰ ਵੀ ਪਤਾ ਬੱਚਾ ਇਹ ਤੇ ਚਲੋ ਕੋਈ ਗੱਲ ਨਹੀਂ।
ਚਲੋ ਬਾਅਦ ਚ ਕਿ ਪਾਪਾ, ਬਾਅਦ ਚ ਆਪਾਂ ਬਾਅਦ ਚ ਬਾਹਰ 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 ਦੀ ਵੀਡੀਓ ਬਣਾਵਾਂਗੇ ਨਾ ਹੀ।
ਮੇਰਾ ਚੱਲ ਇੰਨੇ ਨਾਲ ਮੈਂ ਥੋੜਾ ਜਿਹਾ ਸੰਨੀ ਦਿਓਲ ਨਾਲ ਮੈਚ ਕਰਨ ਲੱਗਾ, 2.5 ਕਿਲੋ ਕਾ ਹੱਥ
ਸਾਡੇ ਘਰ ਸੰਨੀ ਦਿਓਲ ਆ ਗਏ। ਇੱਧਰ ਆ ਜਾਓ, ਇੱਧਰ ਆਪੇ ਆਪੇ ਆ ਲੋ ਚੀਜੀ ਆ ਲੋ, ਆਪੇ ਆਪੇ ਆਓ।
ਤੁਹਾਡੀ ਬਦੌਲਤ।
ਜਪਨੂਰ, ਇੱਥੇ ਆਓ, ਮੰਮਾ ਕੋਲ ਇੱਥੇ ਆਓ, ਮੇਰੇ ਕੋ ਆ ਜਾਓ, ਮੰਮਾ ਕੋਲ ਆ ਜਾਓ। ਹੈਂ, ਮੰਮਾ ਕੋਲ ਕਿੱਥੇ ਦੇਖਦਾ? ਪਾਪਾ ਕਿੱਥੇ ਗਏ? ਪਾਪਾ, ਪਾਪਾ ਦੀ ਬਾਈਕ ਨਹੀਂ ਹੈਗੀ ਅੱਜ। ਪਾਪਾ ਕਿੱਥੇ ਗਏ?
ਬਾਹਰ ਨਹੀਂ ਜਾਣਾ, ਬਾਹਰ ਗਰਮੀ ਬਹੁਤ ਹੈ, ਬਾਹਰ ਗਰਮੀ ਬਹੁਤ ਹੈ। ਅੱਛਾ, ਪਾਪਾ ਕਿੱਥੇ? ਪਾਪਾ, ਪਾਪਾ, ਮੈਂ ਚੁੱਕਾਂ, ਮੈਂ ਚੁੱਕਾਂ। ਅੱਛਾ, ਮੰਮਾ ਕੋਲ ਆਣਾ ਸੀ, ਮੰਮਾ ਕੋਲ ਆਣਾ ਸੀ। ਬਾਹਰ ਲੈ ਕੇ ਬੈਠਾ। ਚੱਲ ਚੱਲੀਏ, ਬਾਹਰ ਚੱਲਦੇ ਹਾਂ ਆਪਾਂ, ਬਾਹਰ ਬਹਿੰਦੇ ਹਾਂ, ਬਾਹਰ ਬਾਹਰ। ਪਾਪਾ ਹੁਣੇ ਆਣਗੇ ਚੀਜ਼ੀ ਲਾਣ। ਤੁਹਾਡੇ ਭਾਜੀ ਆ ਗਏ ਨੇ। ਆਹ ਦੇਖੋ, ਗੱਦਾ ਲਿਆਂਦਾ ਤੇ ਇਹ ਜਪਨੂਰ ਵਾਸਤੇ ਸਪੈਸ਼ਲ ਲਿਆਂਦਾ, ਇਸ ਵਾਸਤੇ ਕਿ ਕੱਲ੍ਹ ਨੂੰ ਹੁਣ ਇੱਧਰ ਜਗ੍ਹਾ ਸਾਡੀ ਕਾਫੀ ਹੋ ਗਈ, ਅਲਮਾਰੀ ਅਸੀਂ ਸਿੱਧੀ ਕਰਤੀ ਹੈ ਹੁਣ ਐਵੇਂ ਬੈੱਡ ਦੇ ਨਾਲ, ਤੇ ਕਾਫੀ ਜਗ੍ਹਾ ਹੋ ਗਈ ਹੈ ਤਾਂ ਕਿ ਜਪਨੂਰ ਨੂੰ ਨੀਚੇ ਬਿਠਾ ਕੇ ਆਪਣਾ ਖੇਡਦੀ ਰਹੇ ਕਰੇਗੀ। ਮੈਨੂੰ ਕਿਸੇ ਟਾਈਮ ਜੇ ਕੋਈ ਕੰਮ ਹੋਵੇ ਹੈ ਨਾ, ਤੇ ਫਿਰ ਇਹ ਬੈੱਡ ਤੋਂ ਗਿਰਨ ਦਾ ਡਰ ਨਹੀਂ ਰਹਿੰਦਾ ਬੱਚੇ ਦਾ। ਬਾਕੀ ਤੁਹਾਡੇ ਭਾਜੀ ਗਏ ਨੇ ਕੋਈ ਸਮਾਨ ਲੈਣ, ਉਹ ਭੁੱਲ ਆਏ ਨੇ, ਦੁਬਾਰਾ ਗਏ ਆਪਣੇ ਪਿੰਡ ਬਾਜ਼ਾਰ 'ਚ, ਆਏ ਨਹੀਂ ਹੱਲੇ। ਚਲੋ, ਮੈਨੂੰ ਇਸ ਚੀਜ਼ ਦਾ ਹੋ ਗਿਆ ਸੀ ਕਿ ਚੱਲ ਗੱਦਾ ਆ ਜਾਂਦਾ ਤੇ ਆਪਣਾ ਆਰਾਮ ਜਪਨੂਰ ਨੀਚੇ ਬੈਠ ਕੇ ਖੇਡਣ ਵਾਲੀ ਹੁੰਦੀ। ਹਲਕਾ ਹੈ ਕਾਫੀ, ਸੋ ਜਿਹੜੇ ਅੱਜ ਕੱਲ੍ਹ ਚੱਲਦੇ ਆ ਨਾ, ਉਹ ਵਾਲਾ।
ਇਹਨਾਂ ਦੇ ਜਾਣ ਤੋਂ ਬਾਅਦ ਹੀ ਬਾਜ਼ਾਰ ਚਲੇ ਗਏ ਜਦੋਂ, ਮੈਂ ਫਿਰ ਵਿੱਚੇ ਸਬਜ਼ੀ ਬਣਾ ਲਈ।
ਤੇ ਆਪਣਾ ਹੁਣ
ਸਬਜ਼ੀ ਬਣਾਈ ਹੈ ਆਲੂ ਸ਼ਿਮਲਾ ਮਿਰਚ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਤੁਸੀਂ ਉਹਨੂੰ ਸਤਾਉਂਦੇ ਰਿਹਾ ਕਰੋ।
ਆ ਗਈ, ਆ ਗਈ।
ਅੱਜ ਮਧੂ ਨਾਲ ਵੀ ਪਤਾ ਨਹੀਂ ਕਿਹੜੀ ਗੱਲ ਤੋਂ ਉਹਨੇ, ਅੱਛਾ, ਮਧੂ ਨਾਲ ਵੀ ਨਾ ਕੋਈ ਗੱਲ ਤੋਂ ਕਰ ਰਿਹਾ ਸੀ।
ਉਹ ਖਬਰਾਂ ਮਾਰਦਾ ਪਹਿਲਾਂ। ਮਧੂ ਕਿੱਥੇ ਆ?
ਉਹ ਉਹਨੂੰ ਉਧਰ ਕੁਲਦੀਪ ਵੱਲ ਲੈ ਕੇ ਗਈ। ਉਹ ਕਹਿੰਦੀ ਆ ਜਾਓ ਉਹਨੂੰ ਲੈ ਕੇ। ਮੈਂ ਕਿਹਾ ਲੈ ਜਾਓ, ਥੋੜ੍ਹੀ ਜਿਹੀ ਮੈਨੂੰ ਵੀ ਵੇਲ ਮਿਲੇਗੀ।
ਬਾਬੂ ਨੂੰ ਫੋਨ ਲਾ ਦੇ।
ਆ ਕੀ ਹੈ ਇਹ? What is this?
ਮੋਮਸ, ਇਹ ਮੇਰੀ ਖੁਰਾਕ ਆ। ਠੰਡੀ ਖੁਰਾਕ, ਠੰਡੀ ਖੁਰਾਕ।
ਕੀ ਹੈ? ਆ?
ਉਹ ਹੈ ਨਹੀਂ ਸੀਗੇ।
ਹਾਏ।
ਸਭ ਨੂੰ ਸੀਗੇ ਉਹ।